ਉਹ ਬਈ ਸਾਰਿਆਂ ਨੂੰ ਲੈ ਕੇ ਆਇਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂਗੇ ਡੱਬਵਾਲੀ ਮੰਡੀ ਤੇ ਬਿਲਕੁਲ ਹਰਿਆਣੇ ਤੇ ਪੰਜਾਬ ਦੇ ਬਾਰਡਰ ਤੇ ਇਹ ਮੰਡੀ ਲੱਗਦੀ ਹੈ। ਦਿਨ ਐਤਵਾਰ ਹੈ ਜੀ ਤੇ ਬਾਈ ਹੋਰੀ ਅੱਜ ਇੱਥੇ ਲੈ ਕੇ ਆਏ ਨੇ ਗਾਈਆਂ ਤੇ ਆਪਾਂ ਇਹਨਾਂ ਨਾਲ ਅੱਜ ਕਰਦੇ ਹਾਂ ਡਿਟੇਲ ਬਾਰੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਆਪਣਾ ਨਾਮ ਤੰਨੂ ਹੈ ਜੀ।
ਤੁਹਾਨੂੰ ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ ਵੀਰੇ?
ਹਾਂਜੀ। ਆਪਣਾ ਪਿੰਡ ਜਗਮਾਲ ਵਾਲੀ, ਤਹਿਸੀਲ ਕਾਲਾਂਵਾਲੀ, ਡਿਸਟ੍ਰਿਕਟ ਸਿਰਸਾ ਵੀਰੇ, ਹਰਿਆਣੇ ਤੋਂ।
ਠੀਕ ਹੈ। ਅੱਛਾ ਅੱਛਾ, ਅੱਜ ਵੀਰੇ ਕਿੰਨੀਆਂ ਗਾਈਆਂ ਲੈ ਕੇ ਆਏ ਹੋ ਤੁਸੀਂ?
ਅੱਜ ਵੀਰੇ ਚੌਦਾਂ ਗਾਈਆਂ ਸੀ ਆਪਣੇ ਕੋਲੇ।
ਓਕੇ ਓਕੇ, ਕਿੰਨੀਆਂ ਸੇਲ ਹੋ ਗਈਆਂ ਵੀਰੇ?
ਹਾਂਜੀ। ਚਾਰ ਗਾਈਆਂ ਸੇਲ ਹੋਈਆਂ, ਦਸ ਬਾਕੀ ਹੈ ਜੀ।
ਦਸ ਬਾਕੀ ਹੈ।
ਹਾਂਜੀ।
ਆਪਣਾ ਬਾਈ ਡੇਅਰੀ ਦਾ ਕੰਮ ਹੀ ਹੈ?
ਨਹੀਂ, ਸੇਲ ਪਰਚੇਜ ਦਾ ਕੰਮ ਵੀਰੇ।
ਅੱਛਾ, ਸੇਲ ਪਰਚੇਜ਼ ਦਾ ਕੰਮ ਹੀ ਹੈ।
ਹਾਂ।
ਤੇ ਆਹ ਸਾਰੀਆਂ ਗਾਈਆਂ ਆਪਣੀਆਂ ਹੀ ਹੈ?
ਹਾਂਜੀ।
ਠੀਕ ਹੈ। ਆਹ ਜਿਹੜੀ ਆਪਣੇ ਚੁੰਨੀ ਦਿੱਤੀ ਹੋਈ ਹੈ, ਇਹਦੇ ਬਾਰੇ ਡਿਟੇਲ ਦੱਸੋ ਬਾਈ।
ਇਹ ਵੀਰੇ ਪਹਿਲਾ ਸੂਆ, ਦੋ ਦੰਦ ਆ ਮੂੰਹ ਤੋਂ।
ਠੀਕ ਹੈ। ਠੀਕ ਹੈ।
ਹਾਂ, ਇਹ ਪਰਸੋਂ ਸ਼ਾਮ ਦੀ ਸੂਈ ਵੀ ਆ।
ਠੀਕ ਹੈ। ਮਗਰ ਕੀ ਹੈ ਬਾਈ?
ਮਗਰ ਬੱਚੀ ਆ ਵੀਰੇ।
ਅੱਛਾ, ਮਗਰ ਬੱਚੀ ਹੈ।
ਹਾਂ।
ਮਾੜਾ ਬੱਚਾ ਦਿਖਾਓਗੇ? ਬਹੁਤ ਵਧੀਆ ਬੱਚੀ ਹੈ ਬਾਈ।
ਕਿਆ ਦੰਦ ਆ ਬਈ ਗਾਂ?
ਦੋ ਦੰਦ ਆ ਵੀਰੇ, ਨਾ ਦੇਖ ਸਕਦੇ ਹੋ।
ਚੈੱਕ ਕਰ ਸਕਦੇ ਹੋ।
ਓਕੇ, ਬਹੁਤ ਵਧੀਆ ਗਾਂ ਬਾਈ ਜੀ, ਲੇਵੇ ਤੋਂ ਪਹਿਲੇ ਸੂਏ ਆ।
ਇਹਦਾ ਇਕੱਤੀ ਆ ਵੀਰੇ।
ਬਾਈ ਨੇ ਇੱਕ ਤੀਹ, ਬਹੁਤ ਸੋਹਣੀ ਤੇ ਚੰਗੀ ਗਾਂ ਹੈ। ਬੰਦ ਬਾਈ। ਲੇਵੇ ਪਿੰਡੇ ਵੀ ਬਹੁਤ ਚੰਗੀ ਹੈ। ਇਹਦਾ ਬਾਈ ਕੀ ਰੇਟ ਰੱਖੇਗਾ?
ਇਹਦਾ ਮੁੱਲ ਤਾਂ ਵੀਰੇ ਇਕੱਤੀ ਆ ਬਾਜ਼ਾਰ ਦਾ ਆਪਣਾ।
ਠੀਕ ਹੈ, ਠੀਕ ਹੈ।
ਹਾਂ।
ਓਕੇ ਵੀਰੇ, ਤੇ
ਛੱਡਣੀ ਕਿੰਨੇ ਦੀ ਆ ਬਾਈ ਆਪਾਂ ਇਹ?
ਇੱਕ ਦਸ ਦੀ ਦੇ ਦਾਂਗੇ ਵੀਰੇ।
ਇੱਕ ਦਸ।
ਇੱਕ ਦਸ ਦੀ ਛੱਡ ਦਾਂਗੇ।
ਹਾਂ, ਆਪ ਵੀ ਬੱਚੀ ਆ ਵੀਰੇ,
ਠੀਕ ਹੈ।
ਲੋ ਬਾਈ, ਬਾਈ ਕਹਿੰਦਾ ਆਪਾਂ ਇੱਕ ਦਸ ਦੀ ਛੱਡ
ਮਗਰ ਵੀ ਬੱਚੀ ਆ।
ਇਹ ਬਾਈ ਆ ਤੁਸੀਂ ਪਰਚੇਜ਼ ਕੀਤੀ ਹੋਊਗੀ ਕਿ ਆਪ ਘਰ ਦੀ ਬੈੜ?
ਦਾਂਗੇ ਇਹ।
ਪਰਚੇਜ ਕਰੀ ਵੀ ਆ ਵੀਰੇ।
ਠੀਕ ਹੈ।
ਹਾਂ।
ਕਿਹੜੀ ਨਸਲ ਹੈ ਵੀਰੇ?
ਇਹ ਵੀਰੇ ਦੱਸਿਆ ਸੀ ਮਨ ਯਾਰ, ਆਪਾਂ ਨੂੰ ਕੋਈ ਯਾਦ ਪ੍ਰੋਪਰ ਯਾਦ ਨਹੀਂ ਦਾ, ਗਾਵਾਂ ਬਾਹਲੀਆਂ ਹੋ ਜਾਂਦੀਆਂ ਹੈ।
ਅੱਛਾ ਅੱਛਾ ਅੱਛਾ।
ਠੀਕ ਹੈ।
ਮਾਲਕ ਨੇ ਦੱਸਿਆ ਸੀ, ਉਹ ਫੋਨ ਚਾਹੀਦਾ ਆਪਣੇ ਨੂੰ, ਡਿਟੇਲ ਦੇ ਦਾਂਗੇ ਆਪਾਂ ਸਾਰੇ ਉਹਦੇ।
ਓਕੇ ਓਕੇ, ਤੇ
ਹਾਂ,
ਲੋ ਬਾਈ ਕਹਿੰਦਾ ਆਪਾਂ ਫੋਨ
ਅਗਲੀ ਗਾਂ?
ਇੰਪੋਰਟਡ ਸੀਮਨ ਦੀ ਬੱਚੀ ਆ।
ਠੀਕ ਹੈ। ਆਹ ਬਾਈ ਜੈਡ ਬਲੈਕ।
ਇਹ ਵੀਰੇ ਦੂਜਾ ਸੂਆ, ਇਹਦੇ ਮਗਰ ਬੱਚਾ।
ਅੱਛਾ,
ਇਹਨੂੰ ਅੱਜ ਆ ਡੱਬਾ ਵੀਰੇ।
ਇਹਦੇ ਮਗਰ ਬੱਚਾ ਹੈਗਾ, ਉਹ ਜਿਹੜਾ ਆਪਣਾ ਡੱਬਾ ਚਿੱਟਾ।
ਇਹ ਵੀ ਸੀਲ ਠੰਡੀ ਆ ਵੀਰੇ।
ਹਾਂ, ਇਹ ਵੀ ਬਹੁਤ ਸੀਲ ਗਾਂ ਬਾਈ ਜੀ, ਕਾਲੇ ਰੰਗ ਦੀ ਗਾਂ ਹੈਗੀ ਤੇ ਲੇਵਾ ਲੂਵਾ ਬਹੁਤ ਵਧੀਆ ਹੈਗਾ। ਕਿੰਨੇ ਸੂਏ ਵੀਰੇ ਇਹ?
ਇਹ ਦੂਜਾ ਸੂਆ ਸੂਈ ਆ ਵੀਰੇ।
ਇਹਦਾ ਦੂਜਾ ਸੂਆ ਹੈ ਤੇ ਦੁੱਧ ਦਾ ਕੀ ਰੇਟ ਆ ਬਾਈ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਹੁਣ ਰੈਡੀ ਆ ਜਮਾ।
ਆਉਂਦਾ ਹੈਗਾ, ਠੀਕ ਹੈ।
ਹਾਂ, ਚੌਥਾ ਦਿਨ ਅੱਜ ਸੂਈ ਨੂੰ।
ਚਾਰ ਦਿਨ ਹੋਏ ਆ ਸੂਈ ਨੂੰ ਤੇ ਪੰਦਰਾਂ ਸੋਲਾਂ ਲੀਟਰ ਦੁੱਧ ਇਸ ਗਾਂ ਥੱਲੇ ਹੈਗਾ ਗਾ ਤੇ ਮਗਰ ਇਹਦੇ ਬੱਚਾ ਹੈ ਜੀ, ਬਹੁਤ ਸੋਹਣਾ ਬੱਚਾ ਹੈਗਾ, ਡੱਬਾ ਬੱਚਾ ਹੈਗਾ। ਗਾਂ ਤੁਹਾਨੂੰ ਅਸੀਂ ਤੋਰ ਕੇ ਦਿਖਾਉਣੇ ਆ ਹੁਣ, ਲਿਆਓ।
ਮੈਂ ਚੈੱਕ
ਆ ਜਾ।
ਕਿਉਂ ਮੈਂ ਮੱਥਾ ਮਾਰਨਾ ਪਊਗਾ ਮੈਨੂੰ। ਹੁਣ ਪਿੱਛੇ ਰਿਹਾ ਕਰ, ਤੁਸੀਂ ਅੱਗੇ ਨਹੀਂ ਹੁੰਦੇ। ਬਹੁਤ ਆਡੀਓ ਕੱਟਣੀ ਪਊਗੀ ਮੈਨੂੰ ਬੋਲ ਬੋਲ ਕੇ।
ਬਹੁਤ ਵਧੀਆ ਕੁਆਲਿਟੀ ਦੀ ਗਾਂ ਹੈ।
ਬਹੁਤ ਵਧੀਆ ਕੁਆਲਿਟੀ, ਚੰਗੇ ਪਿੰਡੇ ਲੇਵਾ ਗਾਂ ਦਾ ਜੀ।
ਬਾਕੀ ਤੁਸੀਂ ਥਣ ਲੇਵਾ ਚੈੱਕ ਕਰੋ ਗਾਂ ਦਾ, ਪੂਰੀ ਐ ਸਿਰਾ ਹੀ ਲਾ।
ਇਹਦਾ ਕੀ
ਇਹਦਾ ਰੇਟ ਵੀਰੇ ਪੈਂਹਠ ਹਜ਼ਾਰ।
ਇਹਦਾ ਹੈਗਾ ਜੀ ਪੈਂਹਠ ਹਜ਼ਾਰ।
ਮੈਂ ਚੈੱਕ
ਬਹੁਤ
ਇਹ ਹਲਕਾ ਫੁਲਕਾ ਗਰਲੈਂਡੋ ਦਾ ਕ੍ਰਾਸ ਆ, ਐਚ ਐਫ ਦਾ।
ਠੀਕ ਹੈ, ਠੀਕ ਹੈ।
ਹਾਂ, ਠੰਡੀ ਸ਼ਰੀਫ ਆ ਵੀਰੇ, ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣ ਵਾਲੀ ਇਹ ਮਾਈਕ ਚੈੱਕ।
ਸਤਾਰਾਂ ਅਠਾਰਾਂ ਕਿਲੋ ਦੁੱਧ ਹੋਊਗਾ।
ਬਹੁਤ ਸੋਹਣਾ ਮੋੜ ਕੱਟਾ ਗਿਆ ਜੀ। ਤੇ ਇਹ ਗਾਂ ਦੀ ਦੱਸੋ ਬਾਈ ਡਿਟੇਲ।
ਇਹ ਵੀਰੇ ਤੀਜਾ ਸੂਆ ਸੂਈ ਆ, ਕਹਿਣ ਨੂੰ ਆਪਾਂ ਦੂਜਾ ਵੀ ਕਹਿੰਦੇ ਤਾਂ ਵੀ ਚੱਲਦੀ ਆ।
ਠੀਕ ਠੀਕ ਹੈ।
ਹਾਂ, ਪਰ ਤੀਜਾ ਸੂਆ ਸੂਈ ਵੀ ਆ, ਮਗਰ ਬੱਚੀ ਆ ਇਹਦੇ।
ਇਹਦੇ ਮਗਰ ਬੱਚੀ ਹੈ।
ਹਾਂ, ਦੁੱਧ ਹੁਣ ਹੋਊਗਾ ਵੀਰੇ ਚੌਦਾਂ ਕਿਲੋ।
ਦੁੱਧ ਬਾਈ ਕਿੰਨਾ ਹੈ ਥੱਲੇ? ਚੌਦਾਂ ਕਿਲੋ, ਠੀਕ ਹੈ।
ਹਾਂ,
ਬਹੁਤ ਵਧੀਆ ਤੇ ਸੀਲ ਗਾਂ ਹੈ ਵੀ। ਲੇਵਾ ਦੇਖੋ ਜੀ, ਦੁੱਧ ਨਾ ਥਣਾਂ ਦੇ ਵਿੱਚੋਂ
ਕਰ ਸਕਦੇ ਹਾਂ। ਥਣ ਤਾਂ ਜਮਾ ਸਿਰਾ ਲਾ ਛੱਡਿਆ ਬਾਈ ਨੇ,
ਕਰ ਰਿਹਾ ਹੈਗਾ, ਬਹੁਤ ਵਧੀਆ। ਤੇ ਇਹ ਇਹਦੀ ਬੱਚੀ ਹੈ ਜੀ ਨਾਲ, ਬਹੁਤ ਵਧੀਆ ਗਾਂ ਹੈ।
ਐਂ ਦੀ ਗੱਲਬਾਤ ਆ ਪੂਰੀ।
ਤੇ
ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਪਚਵੰਜਾ ਹਜ਼ਾਰ ਆ ਬਈ।
ਇਹਦਾ ਪਚਵੰਜਾ ਹਜ਼ਾਰ।
ਹਾਂ,
ਠੀਕ ਹੈ ਬਾਈ,
ਕਿੰਨੇ ਤੱਕ ਛੱਡ ਦੇਣੀ ਆ ਵੀਰੇ ਆਪਾਂ?
ਪੰਤਾਲੀ ਹਜ਼ਾਰ ਦੀ ਦੇ ਦੇ ਵੀਰੇ।
ਪੰਤਾਲੀ ਹਜ਼ਾਰ ਦੀ ਛੱਡ ਦਾਂਗੇ।
ਹਾਂ,
ਲਓ ਬਈ, ਬਾਈ ਕਹਿੰਦਾ ਇਹ ਆਪਾਂ ਪੰਤਾਲੀ ਹਜ਼ਾਰ ਦੀ ਛੱਡ ਦਾਂਗੇ।
ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਆਪਾਂ ਇਹ ਗਾਂ ਦੇ ਦਾਂਗੇ ਜੇ ਕਿਸੇ ਨੇ
ਪਚਵੰਜਾ ਹਜ਼ਾਰ ਰੁਪਇਆ ਬਾਈ ਨੇ ਮੁੱਲ ਕੀਤਾ ਪਿਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਗਾਂ ਬਹੁਤ ਟੌਪ ਕੁਆਲਿਟੀ ਦੀ ਆ।
ਦੂਜਾ ਸੂਆ ਹੈਗਾ, ਮਗਰ ਬੱਚੀ ਹੈ ਤੇ ਬਹੁਤ ਵਧੀਆ ਨਸਲ ਦੀ
ਥਣ ਲੇਵਾ ਤੁਸੀਂ ਚੈੱਕ ਕਰਵਾ ਲਿਆ ਆਪਾਂ ਦੁਬਾਰਾ।
ਚੰਗੀ ਗਾਂ ਹੈਗੀ, ਠੰਡੀ ਸੀਲ ਗਾਂ ਹੈਗੀ, ਜਿਹੜਾ ਮਰਜ਼ੀ ਚੋਲੇ ਇਹਨੂੰ ਬੈਠ ਕੇ।
ਕਹਿ ਰਿਹਾ ਹੈ ਜੀ ਕੋਈ। ਦੁੱਧ ਕਿੰਨਾ ਬਾਈ ਜੀ?
ਚੌਦਾਂ ਕਿਲੋ ਆ ਵੀਰੇ ਹੁਣ,
ਲਓ ਜੀ, ਚੌਦਾਂ ਕਿਲੋ ਤਿਆਰ ਆ ਬਾਈ
ਚੌਦਾਂ ਲੀਟਰ ਦੁੱਧ ਹੈਗਾ,
ਪੰਜਵਾਂ ਦਿਨ ਸੂਈ ਨੂੰ ਅੱਜ।
ਕਹਿੰਦਾ ਆਪਾਂ। ਕਿੰਨਵੇਂ ਸੂਏ ਆ ਵੀਰੇ?
ਪੰਜ ਦਿਨ ਹੋਏ ਆ ਸਾਰੇ ਸੂਈ ਨੂੰ।
ਤੀਜਾ ਸੂਆ ਵੀਰੇ, ਪੰਜਵਾਂ ਦਿਨ ਸੂਈ ਨੂੰ, ਮਗਰ ਬੱਚੀ ਆ ਇਹਦੇ।
ਠੀਕ ਹੈ ਜੀ।
ਤੇ ਇਸ ਤੋਂ ਅਗਲੀ ਵੀਰੇ?
ਕਿਆ ਦੰਦ ਆ ਵੀਰੇ ਇਹ?
ਇਹ ਦੰਦੀ ਭਰੀ ਵੀ ਆ ਵੀਰੇ।
ਅੱਛਾ, ਲਓ ਜੀ, ਬਟੂਏ ਦੰਦ ਆ ਗਈ ਇਹ।
ਹਾਂ, ਜਵਾਨ ਆ ਦੰਦੋ।
ਬਾਕੀ ਆਪਾਂ ਅਗਲੀ ਬਾਈ ਦੀ ਬਾਈ ਡਿਟੇਲ ਲੈਣੇ ਆ।
ਇਹ ਵੀਰੇ ਬਲੈਕ ਕਪੀਲਾ ਚ ਪੈਂਦੀ ਆ ਸਾਹੀਵਾਲ ਚ।
ਠੀਕ ਹੈ ਜੀ।
ਹਾਂ, ਇਹ ਦੂਜਾ ਸੂਆ ਸੂਈ ਆ,
ਠੀਕ ਹੈ ਬਾਈ। ਦੂਜਾ ਸੂਆ, ਮਗਰ ਕੀ ਹੈ ਬਾਈ ਇਹਦੇ?
ਇਹਦੇ ਬੱਚਾ ਵੀਰੇ।
ਇਹਦੇ ਮਗਰ ਬੱਚਾ ਹੈ ਜੀ, ਡੱਬੇ ਰੰਗ ਦਾ ਬੱਚਾ, ਬਹੁਤ ਸੋਹਣੀ ਗਾਂ ਹੈਗੀ।
ਇਹ ਪਰਸੋਂ ਸ਼ਾਮ ਦੀ ਸੂਈ ਵੀ ਆ, ਤੇਰਾਂ ਕਿਲੋ ਬੌਲੀ ਆ ਵੀਰੇ ਹੁਣ।
ਤੇਰਾਂ ਕਿਲੋ ਬੋਲੀ ਹੈ, ਪਰਸੋਂ ਸ਼ਾਮ ਦੀ ਇਹ ਸੂਈ ਹੋਈ ਹੈ ਤੇ ਬਹੁਤ ਵਧੀਆ ਗਾਂ ਹੈ ਜੀ, ਟੌਪ ਕੁਆਲਿਟੀ ਦੀ ਗਾਂ ਹੈਗੀ।
ਹਾਂ, ਲੇਵਾ ਵੀ ਚੈੱਕ ਕਰਵਾਉਣੇ ਆ।
ਦੇਖੋ ਜੀ ਲੇਵਾ, ਇਹਦਾ ਬਾਈ ਕੀ ਰੇਟ ਹੈਗਾ?
ਇਹਦਾ ਭਾਅ ਦਾ ਬਵੰਜਾ ਹਜ਼ਾਰ ਆ ਵੀਰੇ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਰੁਪਿਆ ਰੇਟ ਹੈ ਜੀ ਤੇ ਬਿਆਲੀ ਹਜ਼ਾਰ ਦੀ ਆਪਾਂ।
ਥੋੜੇ ਮੋਬਾਈਲ ਤੋਂ ਘਬਰਾਉਂਦੀ ਹੈ ਇਹ।
ਕੋਈ ਗੱਲ ਨਹੀਂ, ਅੱਗੇ ਆ ਜਾਓ ਬਾਈ ਤੁਸੀਂ ਥੋੜ੍ਹਾ ਜਿਹਾ।
ਪਚਾਨਵੇਂ ਆ ਗਿਆ ਵੀਰੇ।
ਤੇ ਲਾਸਟ ਬਾਈ ਜਿਹੜੀ ਗਾਂ ਹੈਗੀ ਆਪਣੇ ਕੋਲੇ ਇਹ?
ਇਹ ਵੀਰੇ ਦੂਜਾ ਸੂਆ ਸੂਣਾ ਜੇ ਨੇ।
ਅੱਛਾ, ਕਿੰਨੇ ਦਿਨ ਪਏ ਆ ਬਾਈ ਸੂਣ ਚ?
ਇਹਦੇ ਦਿਨ ਪਿਆ ਵੀਹ।
ਵੀਹ ਦਿਨ ਪਏ ਆ।
ਹਾਂ, ਫਾਰਮ ਦੀ ਬਹਿੜ ਆ, ਪਹਿਲੇ ਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਪਿਆ ਵੀਰੇ ਨੇ।
ਠੀਕ ਹੈ ਬਾਈ।
ਅਜੇ ਭਾਰੂ ਭਰੂ ਬਹੁਤ ਬੱਚੀ।
ਠੀਕ ਹੈ। ਇਹ ਬਾਈ ਮਾੜਾ ਤੋਰ ਕੇ ਦਿਖਾ ਦੂੰ।
ਦਿਖਾ।
ਯਾਦ ਰੱਖੇ ਯਾਰ ਮੂਹਰੇ ਬਹੁਤ। ਦੇਖੋ ਜੀ, ਬਹੁਤ ਵਧੀਆ ਗਾਂ ਹੈਗੀ ਆ, ਡੱਬਵਾਲੀ ਆਏ ਹੋਏ ਆ ਜੀ ਪਸ਼ੂਆਂ ਦੀ ਮੰਡੀ ਤੇ ਤੇ ਲੇਵਾ ਚੈੱਕ ਕਰ ਸਕਦੇ ਆ, ਤੋਰ ਦੇਖੋ ਗਾਂ ਦੀ, ਬਹੁਤ ਵਧੀਆ।
ਗਾਂ ਦੀ ਚਾਲ ਦੇਖ ਬੇਲ ਬਹੁਤ
ਦੂਜਾ ਸੂਆ ਜੀ। ਵਿੱਚ ਵੜ ਜਾ ਤੇ ਜ਼ੂਮ ਨਾ ਕਰੀ।
ਜ਼ੂਮ ਹੁੰਦਾ ਨਹੀਂ ਇਹ ਤੋਂ, ਗਿੰਬਲ ਤੋਂ।
ਇਹਦਾ ਕੀ ਰੇਟ ਆ ਬਾਈ?
ਇਹਦਾ ਰੇਟ ਵੀਰੇ ਸਵਾ ਲੱਖ ਆ।
ਸਵਾ ਲੱਖ ਰੁਪਈਆ।
ਹਾਂ,
ਸਵਾ ਲੱਖ ਦੀ ਬਾਈ ਦੀ ਡਿਮਾਂਡ ਹੈਗੀ ਆ।
ਇੱਧਰ ਵੀਰੇ ਭਲ ਭੁਲ ਪਾ ਰੱਖੀ, ਕੋਈ ਬੰਦਾ ਕਹਿੰਦਾ ਪਾਸਾ ਪਤਾ ਬਾਦੀ ਪਾ ਰੱਖੀ ਨੇ ਇੱਧਰ।
ਠੀਕ ਹੈ ਬਾਈ।
ਹਾਂ, ਥੋੜਾ ਲੇਵਾ ਕਾਂ ਲੱਗਦਾ ਨਾ ਕਾਣਾ ਜਿਹਾ ਵੀ, ਬਾਦੀ ਪਾ ਰੱਖੀ ਨੇ ਇੱਧਰ।
ਹਾਂ ਹਾਂ ਹਾਂ, ਠੀਕ ਹੈ ਬਾਈ। ਤੇ ਕਿਸੇ ਵੀ ਵੀਰ ਨੂੰ ਗਾਈਆਂ ਦੀ ਲੋੜ ਹੋਵੇ
ਕਿਆ ਦੰਦ ਹੋ ਗਈ ਬਾਈ ਜੀ ਇਹ?
ਇਹ ਛੇ ਦੰਦ ਆ ਵੀਰੇ।
ਤਾਂ
ਇਹ ਛੇ ਦੰਦ ਆ ਵੀਰੇ।
ਪਚਵੰਜਾ ਹਜ਼ਾਰ ਆ ਜੀ।
ਇੱਥੇ ਆ ਕੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੈਗੇ।
ਛੇ ਦੰਦ ਗਾਂ ਦੀ ਇਹ।
ਬਾਈ ਜੀ, ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਨੰਬਰ ਵੀਰੇ ਆਪਣਾ ਨੱਬੇ ਪੰਜ ਸੌ ਛੱਤੀ ਇਕਵੰਜਾ ਇੱਕ ਸੌ ਇਕਿਆਸੀ ਆ।
ਇੱਕ ਵਾਰੀ ਹੋਰ ਬੋਲ ਦਿਓ।
ਨੱਬੇ ਪੰਜ ਸੌ ਛੱਤੀ ਇਕਵੰਜਾ ਇੱਕ ਸੌ ਇਕਿਆਸੀ ਹੈ ਜੀ।
ਬਾਈ ਦਾ ਨੰਬਰ ਆ ਗਿਆ ਜੀ ਸਕਰੀਨ ਤੇ ਉੱਤੇ, ਤੇ ਆਪਾਂ ਜੇ ਕਿਸੇ ਨੇ ਵੀ ਲੈਣੀ ਹੋਵੇ ਗਾਂ ਤਾਂ ਵੀਰ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ।